ਹੁਣ ਸਾਰਾ ਕੁਝ ਇੱਥੇ ਹੀ ਛੱਡ ਕੇ ਉਹਨੇ ਜਾਣਾ ਵਾ, ਤੇ ਜੋ ਅਸੀਂ ਹੱਥੀਂ ਦੇਤਾ ਉਹੋ ਹੀ ਖੜਨਾ ਉਹਨੇ ਵਿਚਾਰੀ ਨੇ। ਵਾਧੂ ਖਰਚਾ ਮੈਂ ਕੀ ਕੀਤਾ ਵਾ? ਜਿਹੜੀਆਂ ਚਾਹੀਦੀਆਂ ਚੀਜ਼ਾਂ ਵਾ ਨਾ, ਉਹੋ ਹੀ ਲਈਆਂ ਵਾ। ਜੇ ਇੱਕ ਵੀ ਚੀਜ਼ ਵਾਧੂ ਵਿੱਚ ਲਈ ਤਾਂ ਦੱਸੋ ਤੁਸੀਂ।
ਉਹ ਪੁੱਤ, ਤੇਰੀ ਭੈਣ ਦਾ ਜਾਣਾ ਸੀ ਸੋਨਾ ਬਣਾਉਣ ਵਾਸਤੇ।
ਸ਼ਹਿਰ ਅੱਜ?
ਆਹੋ, ਤੇ ਮੈਂ ਕਿਹਾ ਜੇ ਹੈਗਾ ਟਾਈਮ ਤੇ ਚੱਲ ਮੇਰੇ ਨਾਲ।
ਡੈਡੀ, ਮੈਂ ਕਹਿੰਦਾ ਵੀ ਤੁਸੀਂ ਤੇ ਮੰਮੀ ਹੋ ਆਓ ਜਾ ਕੇ।
ਰਮਨ, ਹੋ ਗਏ ਤਿਆਰ?
ਹਾਂਜੀ, ਮੈਂ ਤੇ ਤਿਆਰ ਹੋ ਕੇ ਤੁਹਾਨੂੰ ਉਡੀਕਣ ਡਈ ਆ ਵੀ ਕਦੋਂ ਆਉਂਦੇ ਆ ਤੇ ਜਾਂਦੇ ਆ।
ਉਹ ਚੱਲੀਏ, ਮੈਂ ਨਾ ਜੋਬਨ ਡਿਆ ਸੀ ਪੱਠੇ ਕੁਤਰਨ, ਮੈਂ ਹਵੇਲੀ ਗਿਆ ਹਾਂ।
ਅੱਛਾ।
ਤੇ ਉਹਨੂੰ ਹੁਣ ਮੈਂ ਕਹਿ ਕੇ, ਮੈਂ ਕਿਹਾ ਤੂੰ ਪੁੱਤ ਛੇਤੀ ਕਰ ਲਾ ਤੇ ਚੱਲ ਜਾ ਕੇ ਤੇ ਸਾਈ ਸੂਈ ਦੇ ਆਈਏ ਇਹਨੂੰ।
ਨਹੀਂ, ਜੋਬਨ ਨੇ ਉੱਥੇ ਜਾ ਕੇ ਕੀ ਕਰਨਾ ਵਾ? ਅਸੀਂ ਦੋਵੇਂ ਜਣੇ ਹੈਗੇ ਆ ਨਾ ਜਾਣ ਵਾਲੇ। ਹਰ ਗੱਲ ਤੇ ਜੋਬਨ ਨੂੰ ਮੈਂ ਕਿਹਾ ਤਿਆਰ ਹੋ ਜਾ। ਹੱਦ ਹੋ ਗਈ ਤੁਹਾਡੇ ਵਾਲੀ।
ਰਮਨ।
ਹਾਂਜੀ ਭੈਣ ਜੀ, ਠੀਕ ਠਾਕ, ਤੁਸੀਂ ਸੁਣਾਓ ਆਪਣਾ? ਹਾਂਜੀ। ਹਾਂ ਠੀਕ ਆ, ਪਰਿਵਾਰ ਵੀ ਵਧੀਆ। ਠੀਕ ਠਾਕ, ਰੁਪਿੰਦਰ ਵੀ। ਤੁਸੀਂ ਫੇਰਾ ਹੀ ਨਹੀਂ ਮਾਰਿਆ, ਮੈਂ ਤੁਹਾਨੂੰ ਅੱਗੇ ਫੋਨ ਕੀਤਾ ਸੀ ਵੀ ਆਇਓ, ਭੈਣਾਂ ਭੈਣਾਂ ਕੋਈ ਸਲਾਹ ਕਰਾਂਗੇ। ਨਹੀਂ, ਵਿਆਹ ਦੀ ਤਰੀਕ ਦੇ ਦਿੱਤੀ ਆ, 5 ਤਰੀਕ ਨੂੰ ਆ। ਲੀੜਾ ਕੱਪੜਾ ਖਰੀਦੋ ਸਗੋਂ ਤੁਸੀਂ ਵੀ ਕਿ ਤਿਆਰੀਆਂ ਕਰੋ। ਹਾਂਜੀ। ਆਹੋ, ਖਰੀਦਾਦਾਰੀ ਹੋਣ ਡਈ ਆ। ਗਏ ਹਾਂ, ਦੋ ਕੁ ਦਿਨ ਹੋ ਗਏ ਆ ਸ਼ਹਿਰ, ਤੇ ਟੀਵੀ, ਫਰਿੱਜ, ਏਸੀ ਉਹ ਤੇ ਕਰ ਆਏ ਹਾਂ ਸਾਰਾ ਸਿਲੈਕਟ ਵੀ ਕੀ ਕੀ ਲੈਣਾ। ਨਹੀਂ, ਟੀਵੀ ਵੱਡਾ ਲਿਆ ਕੇ 2 ਲੱਖ ਦਾ ਆਇਆ। ਗੱਲ ਤੇ ਭੈਣ ਜੀ ਇਹ ਆ ਵੀ ਜੇ ਧੀ ਪੁੱਤ ਨੂੰ ਚੀਜ਼ ਦੇਣੀ ਵੀ ਆ, ਫਿਰ ਸਵਾਦ ਦੀ ਬੰਦਾ ਦਵੇ, ਨੌਂਗਾ ਹੀ ਪੂਰਾ ਕਰਨਾ ਹੁੰਦਾ ਵਾ। ਨਾਲੇ ਜਿਹੜੀ ਹੁਣ ਚੀਜ਼ ਦਿੱਤੀ ਗਈ, ਦਿੱਤੀ ਗਈ, ਅਸੀਂ ਕਿਤੇ ਬਾਰ-ਬਾਰ ਚੀਜ਼ ਦੇਣੀ ਆ? ਹਾਂ, ਨਹੀਂ, ਅੱਜ ਚੱਲੀ ਆ ਸੋਨਾ ਬਣਾਉਣ। ਆਹੋ, ਕੋਈ ਨਹੀਂ, ਆਣ ਕੇ ਦੱਸੂਗੀ ਕੀ ਕੀ ਬਣਾ ਕੇ ਆਈ ਆ। ਆਹੋ, ਚਲੋ ਠੀਕ ਆ, ਮੈਂ ਸ਼ਹਿਰੋਂ ਆਣ ਕੇ ਫੇਰ ਤੁਹਾਨੂੰ ਫੋਨ ਕਰੂੰਗੀ। ਓਕੇ।
ਰਮਨ, ਕਿਹਦੇ ਨਾਲ ਡਈ ਆਂ ਗੱਲਾਂ ਕਰਨ?
ਭੈਣ ਦਾ ਫੋਨ ਆਉਣ ਡਿਆ ਸੀ।
ਕੀ ਕਹਿੰਦੀ ਹੈ?
ਪੁੱਛਣ ਡਈ ਸੀ ਵੀ ਵਿਆਹ ਦੀਆਂ ਤਿਆਰੀਆਂ ਕਿੱਦਾਂ।
ਅੱਛਾ।
ਤੇ ਮੈਂ ਕਿਹਾ ਤਿਆਰੀਆਂ ਬੜੀਆਂ ਵਧੀਆ ਹੋਣ ਡਈਆਂ ਵਾ। ਕੁਛ ਸਮਾਨ ਅਸੀਂ ਕਰ ਆਏ ਆ ਉੱਥੇ ਸਿਲੈਕਟ ਵੀ ਜੋ ਜੋ ਲੈਣਾ। ਟੀਵੀ ਮੈਂ ਦੱਸਿਆ, ਮੈਂ ਕਿਹਾ 2 ਲੱਖ ਦਾ ਪੂਰਾ ਟੀਵੀ ਆਇਆ ਵਾ, ਨਾਲ ਫਰਿੱਜ ਵੱਡੀ ਲਈ ਆ, ਨਾਲ ਏਸੀ ਲਿਆ ਵਾ।
ਅੱਛਾ।
ਤੇ ਕਹਿਣ ਡਈ ਸੀ ਖਰਚਾ ਬੜਾ ਕਰਨ ਡਈ ਆ, ਤੇ ਮੈਂ ਕਿਹਾ ਹੁਣ ਧੀ ਦਾ ਵਿਆਹ ਕਰਨਾ, ਫਿਰ ਖਰਚਾ ਤੇ ਏਦਾਂ ਹੀ ਹੋਣਾ ਵਾ। ਤਾਂ ਅੱਜ ਮੈਂ ਕਿਹਾ ਚੱਲੀ ਆ ਸੋਨਾ ਬਣਾਉਣ।
ਉਹ ਚੱਲ ਰਮਨ, ਉਹਨਾਂ ਹੋਰ ਕੁਛ ਤੇ ਨਹੀਂ ਆ ਲੈਣਾ, ਤੇ ਇਹ ਤੇ ਚੀਜ਼ਾਂ ਹੁਣ ਦੇਣੀਆਂ ਪੈਣੀਆਂ ਵਾ।
ਦੇਣੀਆਂ ਹੀ ਪੈਂਦੀਆਂ ਵਾ ਕਿ ਨਾਲੇ ਆਪਣੇ ਨੱਕ ਨਮੂਜ ਵਾਸਤੇ, ਮੁੜ ਕੇ ਸਾਰੀ ਉਮਰ ਅਗਲਿਆਂ ਦੀਆਂ ਗੱਲਾਂ ਥੋੜਾ ਸੁਣਨੀਆਂ ਹੁੰਦੀਆਂ ਵਾ।
ਤੇ ਰਮਨ, ਤੂੰ ਜਾਣ ਕੇ ਇੰਨਾ ਖਰਚਾ ਕਰਾਈ ਜਾਣ ਡਈ ਆ। ਜੇ ਅਸੀਂ ਛੋਟੀਆਂ ਚੀਜ਼ਾਂ ਵੀ ਲੈ ਲੈਂਦੇ ਤੇ ਉਹਨਾਂ ਸਾਡੀਆਂ ਮੋੜ ਦੇਣੀਆਂ ਸੀ ਵੀ ਇਹ ਕਿਉਂ ਲਿਆਂਦੀਆਂ ਜੇ ਤੁਸੀਂ?
ਤੁਹਾਡੀਆਂ ਤਾਂ ਫੇਰ ਉਹੀ ਗੱਲਾਂ ਰਹੀਆਂ। ਹੁਣ ਸਾਰਾ ਕੁਝ ਇੱਥੇ ਹੀ ਛੱਡ ਕੇ ਉਹਨੇ ਜਾਣਾ ਵਾ, ਤੇ ਜੋ ਅਸੀਂ ਹੱਥੀਂ ਦੇਤਾ ਉਹੋ ਹੀ ਖੜਨਾ ਉਹਨੇ ਵਿਚਾਰੀ ਨੇ। ਵਾਧੂ ਖਰਚਾ ਮੈਂ ਕੀ ਕੀਤਾ ਵਾ? ਜਿਹੜੀਆਂ ਚਾਹੀਦੀਆਂ ਚੀਜ਼ਾਂ ਵਾ ਨਾ, ਉਹੋ ਹੀ ਲਈਆਂ ਵਾ। ਜੇ ਇੱਕ ਵੀ ਚੀਜ਼ ਵਾਧੂ ਵਿੱਚ ਲਈ ਤਾਂ ਦੱਸੋ ਤੁਸੀਂ।
ਉਹ ਵਾਧੂ ਤੇ ਨਹੀਂ ਮੈਂ ਕਹਿਣ ਡਿਆ, ਮੈਂ ਤੈਨੂੰ ਇਹੋ ਗੱਲ ਕਹਿਣ ਡਿਆ ਵੀ ਛੋਟੀਆਂ ਲੈ ਲੈਂਦੇ।
ਉਹ ਨਹੀਂ ਨਹੀਂ,
ਹੁਣ 2 ਲੱਖ ਦੀ ਤੂੰ LCD ਲੈ ਲਈ ਆ, ਕੀ ਉਹ ਫਾਹੇ ਦੇਣੀ ਆ ਕੁੜੀ ਨੇ?
ਉਹ ਛੋਟੀਆਂ ਜਿਹੀਆਂ ਜਿਹੜੀਆਂ ਏਡੀਆਂ ਏਡੀਆਂ ਡੱਬੀਆਂ ਜਿਹੀਆਂ ਹੁੰਦੀਆਂ, ਉਹ ਤਾਂ ਘਰ ਘਰ ਲੱਗੀਆਂ ਹੁੰਦੀਆਂ ਵਾ। ਇਹ ਲੱਗੂਗੀ, ਲੋਕੀ ਵੇਖਣਗੇ ਵੀ ਦਾਜ ਆਇਆ ਵਾ। ਸਾਡੀ ਸੋਭਾ ਹੋਣੀ ਐ ਇਸ ਗੱਲ ਦੇ ਵਿੱਚ, ਉਹਨਾਂ ਦੀ ਨਹੀਂ ਹੋਣੀ।
ਚੱਲ ਵਧੀਆ ਕੀਤਾ ਫਿਰ ਤੂੰ।
ਤੁਸੀਂ ਤਾਂ ਅਜੇ ਵੀ ਨਾਰਾਜ਼ ਜੇ। ਉਹ ਮੁੰਡਾ ਤੁਹਾਨੂੰ ਚੁੱਕਣਾ ਦੇਈ ਜਾਂਦਾ ਵਾ ਨਾ ਵੀ ਡੈਡੀ ਮੰਮੀ ਖਰਚਾ ਜ਼ਿਆਦਾ ਕਰੀ ਜਾਣ ਡਈ ਆ, ਤੁਸੀਂ ਉਦਾਂ ਹੀ ਕਰੀ ਜਾਣ ਡਏ ਜੇ। ਉਹਦੀਆਂ ਗੱਲਾਂ ਮੰਨਣੀਆਂ ਛੱਡ ਦੋ। ਸਾਡਾ ਘਰ ਵਾ, ਸਾਨੂੰ ਪਤਾ ਵਾ ਅਸੀਂ ਕੀ ਕਰਨਾ ਵਾ।
ਨਹੀਂ ਰਮਨ, ਉਹਨੇ ਨਹੀਂ ਮੈਨੂੰ ਇਹ ਗੱਲ ਕਹੀ ਵੀ ਡੈਡੀ ਤੁਸੀਂ ਖਰਚਾ ਵੱਧ ਕਰਨ ਡੇ ਜਾਂ ਘੱਟ ਕਰਨ ਡੇ ਜੇ।
ਕਹੀ ਕਿਉਂ ਨੀ ਗੀ? ਉੱਥੇ ਦੁਕਾਨ ਤੇ ਕਹਿਣ ਡਿਆ ਸੀਗਾ ਵੀ ਆਹ ਲੈ ਲਈਏ 32 ਇੰਚ ਵਾਲੀ।
ਉਹ ਉਹਨੇ ਤੇ ਇਹੋ ਸਲਾਹ ਲਈ ਸੀ ਵੀ ਡੈਡੀ ਆਹ ਲੈ ਲਈਏ, ਬਹੁਤੀ ਵੱਡੀ ਕੀ ਕਰਨੀ ਆ। ਉਹਨੇ ਇਹ ਥੋੜ੍ਹਾ ਕਿਹਾ ਵੀ ਲੈਣੀ ਨਹੀਂ ਅਸੀਂ।
ਉਹ ਤੇ ਰੱਬ ਵੱਲੋਂ ਮੈਂ ਨਾਲ ਗਈ ਹਾਂ, ਨਾਲ ਨਾ ਨਾ ਗਈ ਹੁੰਦੀ, ਉਹ 32 ਇੰਚ ਵਾਲੀ ਸਾਡੇ ਘਰ ਆਉਣੀ ਸੀ। ਚੱਲ ਕੋਈ ਨਹੀਂ, ਉਹ ਗੱਲਾਂ ਛੱਡੋ, ਚਲੋ ਚੱਲੀਏ ਸ਼ਹਿਰ ਤੇ ਸੋਨੇ ਦੀ ਸਾਈ ਦੇ ਕੇ ਆਈਏ। ਦਿਨੋਂ ਦਿਨ ਤੇ ਮਹਿੰਗਾ ਹੁੰਦਾ ਜਾਣ ਡਿਆ ਵਾ, ਜਦੋਂ ਲੈਣਾ ਹੀ ਆ ਫੇਰ ਗੱਲ ਕਾਹਦੀ।
ਹੁਣ ਬਣਾਉਣਾ ਕੀ ਕੀ ਆ?
ਬਣਾਉਣਾ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਵਾ ਵੀ ਸੈੱਟ ਬਣਾਉਣਾ ਵਾ ਕੁੜੀ ਦਾ ਤੇ ਕੜਾ ਬਣਾਉਣਾ ਵਾ ਪ੍ਰਾਹੁਣੇ ਦਾ, ਕੜਾ ਤੇ ਛਾਪ, ਦੋ ਚੀਜ਼ਾਂ।
ਰਮਨ, ਉਹਦੇ ਭਰਾ ਭਰਜਾਈ ਨੂੰ ਵੀ ਪਾਉਣਾ ਵਾ?
ਆਹੋ, ਬਹੁਤਾ ਤੇ ਨਹੀਂ ਮੈਂ ਕਹਿੰਦੀ, ਛਾਪਾਂ ਬਣਾ ਲਈਏ ਦੋਵਾਂ ਜੀਆਂ ਦੀਆਂ, ਕਿਉਂਕਿ ਹੁਣ ਮਾਂ ਪਿਓ ਦੀ ਜਗ੍ਹਾ ਤੇ ਵੀ ਉਹੋ ਹੀ ਆ। ਜੇ ਨਾ ਪਾਇਆ ਫੇਰ ਕਹਿਣਗੇ ਵੀ ਭਰਾ ਭਰਜਾਈ ਸਮਝੇ ਨਾ, ਤੇ ਉਦਾਂ ਵੀ ਭਰਾ ਭਰਜਾਈ ਨੂੰ ਤੇ ਪਾਉਣਾ ਹੀ, ਜੇ ਮਾਂ ਪਿਓ ਹੁੰਦੇ ਤਾਂ ਵੀ ਪਾਉਣਾ ਪੈਣਾ ਸੀ।
ਨਾ ਹੋਏ ਤਾਂ ਤੇਰੀ ਗੱਲ ਠੀਕ ਆ।
ਠੀਕ ਆ ਨਾ?
ਤੇ ਫਿਰ ਬਹੁਤੇ ਭਾਰੀਆਂ ਲੈਣ ਦਾ ਕੀ ਫਾਇਦਾ ਵਾ?
ਨਹੀਂ, ਭਾਰੀਆਂ ਤੇ ਨਹੀਂ, ਹਿਸਾਬ ਦੀਆਂ ਤੇ ਲਵਾਂਗੇ, ਜ਼ਿਆਦੀਆਂ ਹੌਲੀਆਂ ਵੀ ਜਿਹੜੀ ਫੂਕ ਮਾਰਿਆ ਉੱਡਣ ਵਾਲੀਆਂ ਉਹ ਥੋੜਾ ਲੈਣੀਆਂ ਵਾ।
ਚੱਲ ਫਿਰ ਚੱਲ ਕੇ ਵੇਖਦੇ ਆ ਉੱਥੇ।
ਚੱਲ ਕੋਈ ਨਹੀਂ, ਮੈਂ ਰੁਪਿੰਦਰ ਨੂੰ ਦੱਸਦਾ। ਤੇ ਤੁਸੀਂ ਜਾਣਾ ਹਵੇਲੀ ਵੱਲ ਕਿ ਜਾਂ ਕਿੱਦਾਂ?
ਮੈਂ ਜਾਣਾ ਸੀ ਹਵੇਲੀ, ਫਿਰ ਮੈਂ ਮਾਰ ਆਵਾਂ ਚੱਕਰ।
ਜਾਓ ਮਾਰ ਆਓ ਹਵੇਲੀ ਫੇਰਾ ਤੇ ਫਿਰ ਚਲੋ ਹੋ ਕੇ ਆਈਏ, ਟਾਈਮ ਨਾਲ ਜਾਵਾਂਗੇ, ਮੁੜ ਕੇ ਧੁੱਪ ਚੜ ਜਾਣੀ ਆ।
ਆਹੋ ਚੱਲ।
ਇਹਨਾਂ ਨੂੰ ਤੇ ਨਾ ਬਸ ਉਸ ਮੁੰਡੇ ਦਾ ਹੀ ਫਿਕਰ ਖਾਈ ਜਾਣ ਡਿਆ ਵਾ। ਤੂੰ ਜ਼ਿਆਦਾ ਖਰਚਾ ਕਰਾਈ ਜਾਣ ਡਈ ਆ, ਤੂੰ ਟੀਵੀ ਵੱਡਾ ਲੈ ਲਿਆ ਵਾ, ਫਿਰ ਕੀ ਹੋ ਗਿਆ ਜੇ ਵੱਡਾ ਟੀਵੀ ਲੈ ਲਿਆ ਵਾ ਤੇ? ਕੋਈ ਨਹੀਂ, ਹੁਣ ਸੋਨੇ ਤੋਂ ਵੀ ਇਹਨਾਂ ਤੜਫਣਾ ਵਾ ਉੱਥੇ ਜਾ ਕੇ ਵੀ ਸੈੱਟ ਵੱਡਾ ਨੀ ਗਾ ਲੈਣਾ, ਛੋਟਾ ਚੈਨੀ ਵਾਲਾ ਹੀ ਬਣਾ ਲਾ। ਪਰ ਮੈਂ ਮਰਜ਼ੀ ਆਪਣੀ ਕਰਨੀ ਆ, ਇੱਕੋ ਵਾਰ ਮੈਂ ਆਪਣੀ ਧੀ ਨੂੰ ਪਾਉਣਾ ਵਾ, ਬਾਰ-ਬਾਰ ਪਾਉਣਾ ਵਾ? ਰੁਪਿੰਦਰ।
ਹਾਂਜੀ, ਆਜੋ ਮੰਮੀ ਜੀ।
ਮੈਂ ਚੱਲੀ ਆਂ ਜਰਾ ਕੁ ਸ਼ਹਿਰ।
ਸ਼ਹਿਰ ਅੱਜ ਕੀ ਕੰਮ ਸੀ?
ਕੰਮ ਸੋਨਾ ਬਣਾਉਣਾ।
ਅੱਛਾ ਅੱਛਾ।
ਮੈਂ ਕਿਹਾ ਤੇਰੇ ਵਾਸਤੇ ਬਣਾ ਲਿਆਈਏ ਤੇ ਪ੍ਰਾਹੁਣੇ ਵਾਸਤੇ ਬਣਾ ਲਿਆਈਏ, ਤੇ ਤੂੰ ਮੈਨੂੰ ਦੱਸ ਹਾਂ ਵੀ ਕਿੱਦਾਂ ਦਾ ਡਿਜ਼ਾਈਨ ਲਿਆਵਾਂ ਬਣਾ ਕੇ ਤੇਰੇ ਵਾਸਤੇ।
ਡਿਜ਼ਾਈਨ ਮੰਮੀ ਜੀ ਵੇਖ ਲਿਓ, ਕੋਈ ਨਹੀਂ ਆਪੇ।
ਚੱਲ ਫੇਰ ਵੀ ਤੇਰੀ ਵੀ ਥੋੜੀ ਬਹੁਤੀ ਚੁਆਇਸ ਹੋ ਜਾਊਗੀ।
ਮੰਮੀ ਜੀ, ਇਦਾਂ ਕਰਿਓ ਵੀ ਥੋੜਾ ਭਾਰਾ ਹੀ ਬਣਾ ਕੇ ਲਿਆਇਓ ਹਨਾ, ਹਲਕੇ ਜਿਹੇ ਦਾ ਵੀ ਕੀ ਬਣਾਉਣਾ ਵਾ, ਜਿਹੜਾ ਪਾਇਆ ਵੀ ਨਾ ਚੰਗਾ ਲੱਗੂਗਾ।
ਪਰ ਨਹੀਂ ਨਹੀਂ, ਹਾਂ ਨਾ ਤੂੰ ਫਿਕਰ ਕਰ, ਮੈਂ ਵਧੀਆ ਹੀ ਬਣਾ ਕੇ ਲਿਆਉਂਗੀ।
ਹਾਂਜੀ, ਉਹੋ ਹੀ ਨਾ, ਜਿਹੜਾ ਹੁਣ ਅੱਜ ਕੱਲ੍ਹ ਦਾ ਰਿਵਾਜ ਆ ਨਾ, ਥੋੜਾ ਵਧੀਆ ਸੈੱਟ ਬਣਾਇਓ।
ਕੋਈ ਨਹੀਂ, ਮੈਂ ਉਹਨੂੰ ਸੁਨਿਆਰੇ ਨੂੰ ਕਹੂੰਗੀ ਵੀ ਜਿਹੜੇ ਹੁਣ ਚੱਲਣ ਡਏ ਨਾ ਉਹ ਵਿਖਾਲ ਪਹਿਲਾਂ।
ਹਾਂਜੀ, ਕਿਉਂਕਿ ਉਹਦੇ ਨਾਲ ਤਾਂ ਥੋੜਾ ਨਾਲੇ ਤਾਂ ਵਧੀਆ ਲੱਗੂਗਾ ਤੇ ਨਾਲੇ ਇਹ ਆ ਵੀ ਉੱਥੇ ਵੀ ਜੇ ਕੋਈ ਵੇਖੂਗਾ ਤੇ ਆਖੂਗਾ ਵੀ ਚੱਲ ਪਿੰਡੋਂ ਪਿਆ ਆ ਇਹਨੂੰ।
ਹਾਂ, ਤੇ ਪ੍ਰਾਹੁਣੇ ਦਾ ਮੇਰਾ ਇਰਾਦਾ ਵਾ ਕੜਾ ਬਣਾ ਲਈਏ ਤੇ ਨਾਲ ਛਾਪ ਬਣਾ ਲਈਏ, ਦੋ ਚੀਜ਼ਾਂ।
ਉਹ ਤੁਸੀਂ ਵੇਖ ਲਓ ਜਿਹੜੀ ਜਿਹੜੀ ਚੀਜ਼ ਪਾਉਂਦੇ, ਹੁਣ ਉਹਦਾ ਤਾਂ ਮੈਨੂੰ ਪਤਾ ਨਹੀਂ ਹੈ ਵੀ ਕੀ ਪਾਉਂਦੇ ਆ ਤੇ ਕੀ ਨਹੀਂ, ਪਰ ਇਹ ਕਿ ਜਰਾ ਬਣਾਇਓ ਭਾਰੀਆਂ ਵੀ ਹੌਲੀਆਂ ਨਾ ਬਹੁਤੀਆਂ ਬਣਾ ਲਿਓ।
ਚੱਲ ਨਹੀਂ ਨਹੀਂ, ਦੱਸ ਤੈਨੂੰ ਆਪਣੀ ਮਾਂ ਤੇ ਯਕੀਨ ਨਹੀਂਗਾ?
ਹਾਂਜੀ।
ਮਾੜੀ ਚੀਜ਼ ਤੇ ਮੈਂ ਅੱਗੇ ਨਹੀਂ ਗੀ ਲਈ।
ਨਹੀਂ ਨਹੀਂ, ਉਹ ਤੇ ਅੰਮੀ ਜੀ ਪਤਾ ਵਾ, ਉਹ ਤੇ ਮੈਨੂੰ ਪਤਾ ਹੀ ਆ। ਚਲ ਫਿਰ ਵੀ ਤੁਸੀਂ ਪੁੱਛਣ ਦੇ ਆ ਤੇ ਮੈਂ ਚੱਲ ਦੱਸ ਦਿੰਨੀ ਆ।
ਹਾਂ ਕੋਈ ਨਹੀਂ ਕੋਈ ਨਹੀਂ, ਮੈਂ ਵਧੀਆ ਸਮਾਨ ਬਣਵਾ ਕੇ ਲਿਆਉਂਗੀ।
ਤੇ ਕੌਣ ਕੌਣ ਚਲੇ ਜੋ?
ਮੈਂ ਤੇ ਤੇਰੇ ਡੈਡੀ ਚੱਲੇ ਆ।
ਤੇ ਉਹਨਾਂ ਨੇ ਵੀ ਜਾਣਾ ਨਾਲ ਦੋਵਾਂ ਨੇ?
ਨਹੀਂ, ਉਹਨਾਂ ਨੂੰ ਮੈਂ ਕਿੱਥੇ ਖੜਨਾ ਵਾ, ਉਦਣ ਹੀ ਚਲ ਗਿਆ ਸੀ ਨਾਲ, ਉੱਥੇ ਦੁਕਾਨ ਤੇ ਜਾ ਕੇ ਅੜਿੱਕੇ ਪਾਉਂਦਾ ਫਿਰਦਾ ਸੀ, ਆਹ ਡੈਡੀ ਲੈ ਲਈਏ, ਡੈਡੀ ਆਹ ਲੈ ਲਈਏ।
ਆਹ
ਜੇ ਕਿਤੇ ਉਦਣ ਮੈਂ ਨਾ ਨਾਲ ਗਈ ਹੁੰਦੀ ਤੇ ਇਹਨੇ ਤਾਂ ਏਡੀ ਕੁ ਡੱਬੀ ਜਿਹੀ ਲੈ ਕੇ ਤੇਰੇ ਉੱਥੇ ਸਹੁਰੇ ਘੱਲ ਦੇਣੀ ਸੀ।
ਅੱਜ ਇਹਨਾਂ ਨੂੰ ਅੰਮੀ ਜੀ ਘਰੇ ਹੀ ਰਹਿਣ ਦਿਓ।
ਮੈਂ ਨੀ ਨਾਲ ਖੜਨਾ ਇਹਨੂੰ।
ਆਹੋ, ਡੈਡੀ ਜੀ ਤੇ ਤੁਸੀਂ ਆਪ ਹੀ ਖੁਦ ਚੱਲ ਜਾਓ ਦੋਵੇਂ ਜਾਣੇ ਤੇ ਦੇ ਆਓ ਸਾਈ ਸੂਈ, ਤੇ ਜੇ ਬਣਾਉਣਾ ਹੋਊਗਾ ਤਾਂ ਵੀ ਠੀਕ ਆ, ਤੇ ਜੇ ਫਿਰ ਬਣਨਾ ਦੇ ਆਇਓ ਵੀ ਇਸ ਹਿਸਾਬ ਦਾ ਡਿਜ਼ਾਈਨ ਦੇ ਆਇਓ ਨਾ, ਜਿੱਦਾਂ ਦਾ ਬਣਾਉਣਾ ਹੋਊਗਾ।
ਹੋਰ ਇੱਕ ਪੁੱਤ ਮੇਰੀ ਗੱਲ ਹੋਰ ਧਿਆਨ 'ਚ ਰੱਖੀ, ਸਹੁਰੇ ਨਾ ਜਾਂਦੇ ਕਈ ਵਾਰ ਸਮਾਨ ਫੜ ਲੈਂਦੇ ਹੁੰਦੇ ਆ।
ਹਾਂਜੀ।
ਚੱਲ ਸੱਸ ਮਾਂ ਤੇ ਤੇਰੀ ਨਹੀਂ ਗੀ ਹੈਗੀ, ਤੇ ਤੇਰੀ ਜਠਾਣੀ ਨਾ ਕਵੇ ਵੀ ਹਾਂ ਲਿਆ ਸਮਾਨ ਮੈਨੂੰ ਫੜਾ ਤੇ ਮੈਂ ਸਾਂਭ ਲਾਂ।
ਹਾਂਜੀ।
ਵੇਖ ਲਾ ਮੈਂ ਕਿੱਦਾਂ ਬਣਾ ਕੇ ਤੈਨੂੰ ਦੇਣ ਡਈ ਆ, ਤੇ ਨਾ ਮੱਲ ਮਾਰ ਕੇ ਬਹਿ ਜਿਓ।
ਉਹ ਨਹੀਂ ਨਹੀਂ ਅੰਮੀ ਜੀ, ਤੁਸੀਂ ਕਾਹਲੀ ਫਿਕਰ ਕਰਦੇ ਆ?
ਇਹ ਆਪਣੇ ਹੱਥਾਂ 'ਚ ਸਾਰਾ ਸਮਾਨ ਰੱਖਣਾ ਵਾ।
ਆਪਣੇ ਹੱਥਾਂ 'ਚ ਹੀ ਰੱਖੂੰਗੀ ਮੈਂ, ਕਾਹਲੀ ਦੇਣਾ ਆਇਆਂ ਨੂੰ।
ਆਹ ਬਸ ਬਸ।
ਆਹ ਜੇ ਤੇ ਚਲੋ ਮੰਮੀ ਜੀ ਹੁੰਦੇ ਤੇ ਫਿਰ ਤੇ ਚੱਲ ਉਹਨਾਂ ਨੇ ਰੱਖਣਾ ਸੀ ਤੇ ਉਹਨਾਂ ਨੇ ਹੀ ਦੇਣਾ ਸੀ, ਤੇ ਹੁਣ ਇਹ ਆ ਵੀ ਉਹ ਦੀਦੀ ਕੋ ਆਪਣਾ ਹੋਣਾ ਵਾ ਤੇ ਮੈਂ ਆਪਣਾ ਰੱਖ ਲੂੰਗੀ।
ਹਾਂ, ਕੱਲ ਨੂੰ ਤੇਰੀ ਇੱਕ ਅੱਧੀ ਚੀਜ਼ ਵੀ ਉਹਨੇ ਗਾਂਹ ਪਿਛਾਂਹ ਕਰ ਲਈ ਨਾ, ਤੇ ਫੇਰ ਲੈਣੀਆਂ ਦੀਆਂ ਦੇਣੀਆਂ ਪੈ ਜਾਣੀਆਂ ਈ ਓ।
ਹਾਂਜੀ। ਨਹੀਂ ਕੋਈ ਨਹੀਂ ਅੰਮੀ ਜੀ, ਜਿੱਦਾਂ ਤੁਸੀਂ ਕਹਿੰਦੇ ਆ।
ਠੀਕ ਆ ਨਾ?
ਹਾਂਜੀ। ਮੰਮੀ ਜੀ ਇਦਾਂ ਕਰਿਓ, ਮੇਰਾ ਨਾ ਇੱਕ ਇਰਾਦਾ ਜਿਹਾ ਬਣਨ ਦਿਆ ਸੀ ਕਿ ਚੂੜੀਆਂ ਬਣਾ ਲਿਆਇਓ ਹਾਂ ਦੋ।
ਕੋਈ ਗੱਲ ਨਹੀਂ ਪੁੱਤ, ਡੈਡੀ ਤੇਰੇ ਅੱਗੇ ਕਹਿਣ ਡਏ ਆ ਵੀ ਖਰਚਾ ਬੜਾ ਕਰਾਉਣ ਡਈ ਆ। ਜੇ ਤੂੰ ਉੱਥੇ ਮੰਨ ਗਏ ਨਾ, ਫੇਰ ਮੈਂ ਬਣਾ ਹੀ ਲਿਆਉਂਗੀ।
ਹਾਂਜੀ।
ਜੇ ਨਾ ਵੀ ਹੋਇਆ ਨਾ, ਕੱਲ ਨੂੰ 100 ਵੇਲੇ ਆਉਂਦੇ ਆ, ਫੇਰ ਬਣਾ ਦੂੰਗੀ ਮੈਂ ਤੈਨੂੰ।
ਚੱਲ ਅੰਮੀ ਜੀ, ਹੁਣ ਜਿੱਥੇ ਇੰਨਾ ਖਰਚਾ ਕਰਨਾ ਸੀ, ਹੁਣ ਦੋ ਚੂੜੀਆਂ ਨਾਲ ਕੀ ਹੋ ਜਾਊਗਾ? ਚੱਲ ਇਹ ਆ ਕਿ ਇੰਨੇ ਕੁ ਨਾਲ ਹੋਰ ਥੋੜਾ ਟੌਰ ਬਣ ਜਾਊਗਾ।
ਚੱਲ ਕੋਈ ਗੱਲ ਨਹੀਂ, ਚੱਲੇ ਆ, ਜੇ ਮੇਰੇ ਰੋਹ 'ਚ ਆਇਆ ਨਾ ਕੰਮ ਫਿਰ ਮੈਂ ਬਣਾ ਲਿਆਉਂਗੀ।
ਹਾਂਜੀ।
ਤੇ ਮੈਨੂੰ ਤੇਰੇ ਸਾਈਜ਼ ਦਾ ਨਹੀਂ ਪਤਾ।
ਸਾਈਜ਼ ਤੁਸੀਂ ਲੈ ਜਾਓ, ਚੂੜੀ ਉੱਥੇ ਪਈ ਹੋਣੀ ਆ, ਉਹ ਉਹਦੇ ਨਾਲ ਦੀ ਵੇਖ ਲਿਓ।
ਚੱਲ ਲਿਆ ਫੜਾ ਦੇ ਫਿਰ ਮੈਨੂੰ, ਤੇ ਮੈਂ ਜਾਂਦੀ ਜਾਂਦੀ।
ਆਹੋ, ਮੈਂ ਦੇ ਦਿੰਦੀ ਉੱਥੋਂ ਤੁਹਾਨੂੰ ਤੇ ਫਿਰ ਵੇਖ ਲਿਓ।
ਚੱਲ ਠੀਕ ਆ, ਤੂੰ ਪਾ ਦੇ ਮੈਨੂੰ, ਮੇਰੇ ਪਰਸ 'ਚ ਹੀ ਪਾ ਦੇ, ਤੇ ਮੈਂ ਵੇਖਾਂ ਤੇਰੇ ਡੈਡੀ ਕਹਿਣ ਡੇ ਸੀ ਹਵੇਲੀ ਜਾਣਾ ਮੈਂ ਕੰਮ ਕਰਨ, ਆਏ ਆ ਕਿ ਨਹੀਂ ਆਏ ਅਜੇ।
ਪਾ ਦਿੰਦੀ ਆ। ਹਾਂਜੀ, ਚਲੋ ਜਾਓ ਫਿਰ ਟਾਈਮ ਦੇ ਨਾਲ, ਕਵੇਲਾ ਤੁਸੀਂ ਘਰੇ ਕਰ ਲੈਨੇ ਆ। ਚੱਲ ਇਹ ਆ ਵੀ ਮੰਮੀ ਹੁਣ ਇੰਨਾ ਵਾਹਵਾ ਖਰਚਾ ਕਰਨ ਦੇ ਆ, ਤੇ ਨਾਲੇ ਇਹ ਆ ਵੀ ਮੇਰਾ ਵਾਹਵਾ ਟੌਰ ਜਿਹਾ ਬਣ ਜਾਊਗਾ ਉੱਥੇ ਜਾ ਕੇ। ਤੇ ਨਾਲੇ ਜਿਹੜੀ ਮੰਮੀ ਹੁਣ LCD ਲੱਲੀ ਆ ਨਾ 2-2.5 ਲੱਖ ਵਾਲੀ, ਉਹ ਤੇ ਲਾਗੇ ਛਾਗੇ ਉੱਥੇ ਕਿਸੇ ਦੇ ਘਰ ਆਈ ਨਹੀਂ ਹੋਣੀ। ਤੇ ਨਾਲੇ ਨਾ ਜਠਾਣੀ ਦਾ ਵੀ ਥੋੜਾ ਨੱਕ ਨੀਵਾਂ ਹੋ ਜਾਊਗਾ, ਉਦਾਂ ਉਹ ਵੀ ਬੜੀ ਫਿਰਦੀ ਹੋਣੀ ਆ ਵੀ ਮੇਰਾ ਹੀ ਸਮਾਨ ਆ, ਮੇਰਾ ਹੀ ਸਮਾਨ ਵਾ। ਚੱਲ ਇਹ ਵੀ ਆ ਮੰਮੀ ਉਦਾਂ ਵੈਸੇ ਚੰਗਾ ਹੀ ਕਰਨ ਦੇ ਆ। ਇੱਕ ਗੱਲ ਵਾ ਕਿ ਮੰਮੀ ਆ ਜਿਹੜੇ ਘਰ ਦੇ ਵਿੱਚ ਮੇਰਾ ਇੰਨਾ ਸਾਥ ਦੇਈ ਜਾਂਦੇ ਆ, ਹੋਰ ਤਾਂ ਬਾਕੀ ਬਸ ਐਵੇਂ ਗੱਲਾਂ ਵਾਲੇ ਹੀ ਆ।
ਜੋਬਨ, ਕੁਤਰੇ ਗਏ ਆ ਪੱਠੇ ਪੁੱਤ?
ਹਾਂਜੀ ਡੈਡੀ ਜੀ, ਨਿਬੜ ਗਿਆ ਕੰਮ।
ਹੁਣ ਪਾਉਣੇ ਆ?
ਠੰਡੇ ਠੰਡੇ ਕਰਨਾ, ਬਸ ਆ 2 ਮਿੰਟ ਲੱਗਣੇ ਆ।
ਉਹ ਮੇਰੀ ਗੱਲ ਤਾਂ ਸੁਣ।
ਹਾਂਜੀ।
ਉਹ ਪੁੱਤ, ਤੇਰੀ ਭੈਣ ਦਾ ਜਾਣਾ ਸੀ ਸੋਨਾ ਬਣਾਉਣ ਵਾਸਤੇ।
ਸ਼ਹਿਰ ਅੱਜ?
ਆਹੋ, ਤੇ ਮੈਂ ਕਿਹਾ ਜੇ ਹੈਗਾ ਟਾਈਮ ਤੇ ਚੱਲ ਹਾਂ ਮੇਰੇ ਨਾਲ।
ਡੈਡੀ, ਮੈਂ ਕਹਿੰਦਾ ਵੀ ਤੁਸੀਂ ਤੇ ਮੰਮੀ ਹੋ ਆਓ ਜਾ ਕੇ। ਜੇ ਮੈਂ ਗਿਆ ਤੇ ਮੰਮੀ ਨੇ ਫੇਰ ਕਹਿਣਾ ਵੀ ਇਹਨੂੰ ਕੀ ਕਰਨਾ ਜਾ ਕੇ ਇੱਥੇ।
ਉਹ ਪੁੱਤ, ਦੋ ਤੇ ਦੋ ਹੀ ਹੁੰਦੇ ਆ ਨਾ, ਫਿਰ ਤੈਨੂੰ ਪਤਾ ਹੀ ਆ ਵੀ ਪਿਓ ਪੁੱਤ ਸਲਾਹ ਕਰ ਲਈਦੀ ਆ ਵੀ ਚੀਜ਼ ਲੈਣੀ ਆ ਕਿ ਨਹੀਂ ਲੈਣੀ।
ਹਾਂ, ਇਹ ਤੇ ਗੱਲ ਹੈਗੀ ਆ। ਪਰ ਇਹ ਆ ਕਿ ਹੁਣ ਜਾਵਾਂਗੇ ਨਾ ਤੇ ਚੀਜ਼ਾਂ ਥੋੜੀਆਂ ਠੀਕ ਠੀਕ ਬਣਾਵਾਂਗੇ, ਬਹੁਤਾ ਖਰਚਾ ਨਾ ਕਰਨਾ।
ਓਏ ਅੱਗੇ ਤੇ ਉਹਨੇ ਵੇਖ ਲਾ ਉਦੋਂ ਕਿੱਦਾਂ ਖਰਚਾ ਕਰਾਤਾ, 2 ਲੱਖ ਦੀ
ਉਹੀ ਤੇ ਮੈਂ ਸੋਚਣ ਡਿਆ ਵੀ ਇੰਨੇ ਚ ਪੈਲਸ ਹੋ ਜਾਣਾ ਸੀਗਾ।
ਪੈਲਸ ਹੋ
ਤੇ ਕੱਲਾ ਟੀਵੀ ਲੈ ਕੇ ਤੇ ਦੱਸੋ ਕੀ ਕਰਨਾ ਸੀ? ਉਹਨਾਂ ਘਰ ਟੀਵੀ ਨਾ ਹੋਊਗਾ, ਬੰਦਾ ਪੁੱਛੇ।
ਸਭ ਕੁਝ ਹੈਗਾ ਸੀ ਯਾਰ।
ਚਲੋ ਮੰਮੀ ਦੀ ਮਰਜ਼ੀ ਆ, ਕੋਈ ਗੱਲ ਨਹੀਂ, ਮੈਂ ਪੱਠੇ ਪਾ ਕੇ ਨਾ ਮੈਂ ਆ ਜਾਣਾ ਤੁਹਾਡੇ ਵੱਲ, ਤੇ ਤੁਸੀਂ ਹੋਵੋ ਤਿਆਰ ਫਿਰ।
ਚੱਲ ਫਿਰ ਮੈਂ ਤੇਰੇ ਆਉਂਦਿਆਂ ਨੂੰ ਤਿਆਰ ਹੋਣਾ।
ਆ ਗਿਆ, ਮੈਂ ਆ ਗਿਆ। ਤੇ ਜੇ ਕੋਈ ਹੋਰ ਵੀ ਕੰਮ ਕਰਨਾ ਉਹਦਾ ਅੱਜ ਕਰ ਲਾਂਗੇ।
ਚੱਲ ਠੀਕ ਆ।
ਹਾਂ।
ਰਮਨ, ਹੋ ਗਏ ਤਿਆਰ?
ਹਾਂਜੀ, ਮੈਂ ਤੇ ਤਿਆਰ ਹੋ ਕੇ ਤੁਹਾਨੂੰ ਉਡੀਕਣ ਡਈ ਆ ਵੀ ਕਦੋਂ ਆਉਂਦੇ ਆ ਤੇ ਜਾਂਦੇ ਆ।
ਉਹ ਚੱਲੀਏ, ਮੈਂ ਨਾ ਜੋਬਨ ਡਿਆ ਸੀ ਪੱਠੇ ਕੁਤਰਨ, ਮੈਂ ਹਵੇਲੀ ਗਿਆ ਹਾਂ।
ਅੱਛਾ।
ਤੇ ਉਹਨੂੰ ਹੁਣ ਮੈਂ ਕਹਿ ਕੇ, ਮੈਂ ਕਿਹਾ ਤੂੰ ਪੁੱਤ ਛੇਤੀ ਕਰ ਲਾ ਤੇ ਚੱਲ ਜਾ ਕੇ ਤੇ ਸਾਈ ਸੂਈ ਦੇ ਆਈਏ ਇਹਨੂੰ।
ਨਹੀਂ, ਜੋਬਨ ਨੇ ਉੱਥੇ ਜਾ ਕੇ ਕੀ ਕਰਨਾ ਵਾ? ਅਸੀਂ ਦੋਵੇਂ ਜਣੇ ਹੈਗੇ ਆ ਨਾ ਜਾਣ ਵਾਲੇ। ਹਰ ਗੱਲ ਤੇ ਜੋਬਨ ਨੂੰ ਮੈਂ ਕਿਹਾ ਤਿਆਰ ਹੋ ਜਾ। ਹੱਦ ਹੋ ਗਈ ਤੁਹਾਡੇ ਵਾਲੀ।
ਰਮਨ, ਹੁਣ ਬਿਲਕੁਲ ਹੀ ਪਿੱਛੇ ਪਾ ਦੇਣਾ ਉਹਨਾਂ ਨੂੰ ਦੋਵਾਂ ਜੀਆਂ ਨੂੰ।
ਪਿੱਛੇ ਕਾਹਦਾ ਵਾ? ਜਦੋਂ ਮਾਂ ਪਿਓ ਹੀ ਹੈਗੇ ਆ ਤੇ ਸ਼ਹਿਰੋਂ ਸਮਾਨ ਸਾਰਾ ਅਸੀਂ ਖਰੀਦ ਕੇ ਲਿਆਉਣਾ ਵਾ। ਕੋਈ ਗੱਲ ਨਹੀਂ, ਉਹ ਪੱਠੇ ਪਾਉਂਦਾ ਵਾ ਨਾ ਤੇ ਪਾਉਂਦਾ ਰਹਿਣ ਦੋ, ਉਹਦੇ ਮਗਰੋਂ ਹੀ ਆਪਾਂ ਚਲੋ ਚੱਲੀਏ। ਧੁੱਪ ਤੇ ਅੱਗੇ ਉੱਤੋਂ ਚੜ੍ਹ ਆਈ ਕਿੰਨੀ, ਦੁਪਹਿਰੇ ਜਾਣਾ ਮੁੜ ਕੇ।
ਉਹਦੇ ਨਾਲ ਸਲਾਹ ਸਲੂਹ ਕਰਕੇ ਤੇ ਚੀਜ਼ ਲੈ ਲਈਦੀ ਆ ਕੋਈ।
ਕਾਹਦੀ ਸਲਾਹ ਕਰਨੀ ਉਹਦੇ ਨਾਲ? ਤੁਹਾਨੂੰ ਮੈਂ ਘਰੋਂ ਦੱਸਤਾ ਵਾ ਵੀ ਆਹ ਆਹ ਚੀਜ਼ ਆਪਾਂ ਲੈਣੀ ਆ। ਉਹਦੀਆਂ ਸਲਾਹਾਂ ਲੈਣੀਆਂ ਤੁਸੀਂ। ਉਹਨੇ ਤਾਂ ਕਹਿਣਾ ਆਹ ਵੀ ਨਾ ਬਣਾਓ, ਆਹ ਵੀ ਨਾ ਬਣਾਓ। ਉਹਨੇ ਤਾਂ ਕੋਈ ਦੇਣ ਦੇਣਾ ਹੀ ਨਹੀਂ ਕੁੜੀ ਨੂੰ ਵੀ ਸਭ ਕੁਝ ਮੇਰੇ ਜੋਗਾ ਹੀ ਰਹਿ ਜਾਏ ਇੱਥੇ।
ਪਰ ਰਮਨ, ਮਰਜ਼ੀ ਤੇ ਅਸੀਂ ਆਪਣੀ ਕਰਨੀ ਆ, ਤੇ ਚੱਲ ਉਹਨੂੰ ਨਾਲ ਲੈ ਚੱਲਦੇ, ਸਲਾਹ ਮਾੜੀ ਮੋਟੀ ਦਊਗਾ ਹੀ।
ਮੇਰੀ ਇੱਕ ਗੱਲ ਸੁਣ ਲਓ, ਉਹਨੂੰ ਮੈਂ ਕਿਤੇ ਨਹੀਂ ਜੇ ਖੜਨਾ। ਜੇ ਉਹਨੇ ਜਾਣਾ ਨਾ ਤੇ ਮੈਂ ਨਹੀਂ ਜਾਣਾ, ਦੋਵੇਂ ਜਾਣੇ ਚੱਲ ਜਾਓ। ਹੱਦ ਹੋ ਗਈ ਤੁਹਾਡੇ ਵਾਲੀ, ਹਰ ਗੱਲ ਤੇ ਉਹਨੂੰ ਮੋਹਰੇ ਲਾਇਆ ਵਾ।
ਇੱਕੋ ਜਿੱਦ ਫੜੀ ਵੀ ਉਹਨਾਂ ਨੂੰ ਖੜਨਾ ਹੀ ਨਹੀਂ ਕਿਤੇ।
ਨਹੀਂ ਖੜਨਾ। ਜਦੋਂ ਅਸੀਂ ਜੀਂਦੇ ਜਾਗਦੇ ਆ ਨਾ, ਅਸੀਂ ਹੈਗੇ ਸਮਾਨ ਬਣਾਉਣ ਵਾਲੇ। ਉਹਦੇ ਵਿਆਹ ਤੇ ਵੀ ਸਾਰਾ ਬਣਾ ਕੇ ਪਾਇਆ ਸੀ ਨਾ ਅਸੀਂ।
ਜਾਂ ਫਿਰ ਏਦਾਂ ਕਰ, ਰੁਪਿੰਦਰ ਨੂੰ ਤੇ ਨਾਲ ਇਹ ਜੋਤ ਨੂੰ ਲੈ ਜਾ, ਤਿੰਨੇ ਜਾਣੇ ਚੱਲ ਜਾਓ ਤੇ ਪਸੰਦ ਕਰ ਆਓ ਤੁਸੀਂ।
ਮੈਂ ਕਿਸੇ ਨੂੰ ਨਹੀਂ ਖੜਨਾ, ਆਪਾਂ ਦੋਵਾਂ ਜਾਣਿਆਂ ਜਾਣਾ ਵਾ ਤੇ ਸਮਾਨ ਪਸੰਦ ਕਰਕੇ ਤੇ ਜੇ ਬਣਿਆ ਮਿਲ ਜੂ ਤੇ ਲੈ ਆਉਣਾ ਵਾ, ਜੇ ਨਾ ਬਣਿਆ ਮਿਲਿਆ ਤਾਂ ਕੋਈ ਨਹੀਂ, ਸਾਈ ਦੇ ਆਵਾਂਗੇ। ਚਲੋ ਉੱਠੋ ਤਾਂ ਚੱਲੀਏ।
ਤੇ ਜੇ ਉਹਦੇ ਆਉਂਦਿਆਂ ਨੂੰ ਚੱਲ ਗਏ ਤੇ ਉਹਨੇ ਆਖਣਾ ਡੈਡੀ ਤੇ ਮੇਰੇ ਵੱਲ ਗਏ ਸੀ।
ਕੋਈ ਗੱਲ ਨਹੀਂ, ਆਪੇ ਦੱਸ ਦੂਗੀ ਰੁਪਿੰਦਰ ਵੀ ਚੱਲ ਗਏ ਆ ਉਹ।
ਚਲੋ ਫਿਰ।
ਰੁਪਿੰਦਰ।
ਹਾਂਜੀ ਅੰਮੀ ਜੀ।
ਪੁੱਤ, ਅਸੀਂ ਚੱਲੇ ਜਰਾ ਕਿਤੇ ਸ਼ਹਿਰ।
ਅੱਛਾ, ਚੱਲੇ ਆ?
ਆਹੋ।
ਤੇ ਮੈਨੂੰ ਇਹ ਦੱਸੋ ਵੀ ਰੌਲਾ ਕਾਹਲੀ ਪੈਣ ਦਿਆ ਸੀ ਨਾ?
ਨੀ ਰੌਲਾ ਕਾਹਦਾ ਪੈਣਾ ਵਾ? ਆ ਜਿਹੜਾ ਤੇਰਾ ਪਿਓ ਆ ਨਾ, ਇਹ ਤੇ ਮੇਰੀ ਸਲਾਹ ਲੈਂਦਾ ਹੀ ਨਹੀਂਗਾ। ਜਾ ਕੇ ਤੈਨੂੰ ਜੋਬਨ ਨੂੰ ਤਿਆਰ ਕਰ ਲਿਆ ਵਾ ਵੀ ਚੱਲ ਸ਼ਹਿਰ ਚੱਲੀਏ। ਹੁਣ ਅਸੀਂ ਚੱਲ ਚੱਲੇ ਆ, ਉਹ ਪੱਠੇ ਪਾਉਣ ਡਿਆ ਵਾ।
ਆਹੋ
ਉਹਨੂੰ ਕਹੀਂ ਵੀ ਦਿਨ ਬੜਾ ਆ ਗਿਆ ਸੀਗਾ, ਧੁੱਪ ਤੇ ਚੜ ਗਈ ਉੱਤੋਂ, ਤੇ ਮੰਮੀ ਡੈਡੀ ਚੱਲ ਗਏ ਆ, ਤੇ ਤੂੰ ਕਰ ਲੈ ਘਰ ਦਾ ਕੰਮ।
ਆਹੋ, ਨਹੀਂ ਠੀਕ ਹੈ, ਕੋਈ ਗੱਲ ਨਹੀਂ, ਮੈਂ ਕਹਿ ਦੂੰਗੀ।
ਆਹ ਚੱਲ ਠੀਕ ਆ, ਚੰਗਾ।
ਜਾਓ ਤੁਸੀਂ, ਕੋਈ ਗੱਲ ਨਹੀਂ। ਡੈਡੀ ਜੀ ਦਾ ਵੀ ਨਾ ਕੋਈ ਹਾਲ ਨਹੀਂ ਆ, ਝੱਟ ਹੀ ਉਹਨੂੰ ਨਾਲ ਤਿਆਰ ਕਰ ਲੈਂਦੇ ਆ। ਸਿਆਣੇ ਤੇ ਤੁਸੀਂ ਆ, ਚਾਹੇ ਮੰਮੀ ਜੀ ਨੇ ਨਾਲ ਜਾਣਾ ਚਾਹੇ ਤੁਸੀਂ ਜਾਣਾ ਵਾ, ਉਹਨੇ ਨਾਲ ਕੀ ਕਰਨਾ ਹੈਗਾ, ਤੇ ਨਿਆਣਾ ਹੀ ਆ ਨਾ ਉਹ ਵੀ। ਐਵੇਂ ਜਾਣ ਕੇ ਡੈਡੀ ਜੀ ਜਿੱਦ ਕਰ ਲੈਂਦੇ ਆ।
ਜੋਤ, ਗੱਲ ਸੁਣ।
ਹਾਂਜੀ।
ਮੇਰੀ ਗੱਲ ਸੁਣੋ, ਕੰਮ ਹੋ ਗਿਆ ਸਾਰਾ?
ਹਾਂਜੀ, ਥੋੜਾ ਹੀ ਰਹਿ ਗਿਆ ਬਸ।
ਮੈਨੂੰ ਨਾ ਕੱਪੜੇ ਲਿਆ ਦੋ ਥੋੜੇ ਚੰਗੇ, ਤੇ ਡੈਡੀ ਕਹਿਣ ਦੇ ਵੀ ਮੰਮੀ ਨੂੰ ਨਾਲ ਲੈ ਕੇ ਤੇ ਸੁਨਿਆਰੇ ਕੋਲ ਜਾਣਾ ਵਾ ਅੱਜ।
ਮੰਮੀ ਨਾਲ ਜਾਣਾ ਤੁਸੀਂ?
ਆਹੋ।
ਤੇ ਮੰਮੀ ਹੁਣੀ ਤੇ ਚਲੇ ਵੀ ਗਏ ਨੇ।
ਚਲ ਗਏ?
ਹੋਰ ਆ ਹੁਣੇ ਗਏ ਅਜੇ।
ਉਹ ਉਦਾਂ ਕਿਤੇ ਕੰਮ ਗਏ ਹੋਣੇ ਆ।
ਉਹ ਨਹੀਂ ਨਹੀਂ, ਮੈਂ ਚੰਗੀ ਤਰ੍ਹਾਂ ਆਪ ਸੁਣਿਆ ਵਾ।
ਅੱਛਾ,
ਕਹਿੰਦੇ ਸੀ ਵੀ ਅਸੀਂ ਹੋ ਆਈਏ, ਦਿਨ ਕਿੰਨਾ ਚੜ ਗਿਆ ਵਾ।
ਤੂੰ ਇਦਾਂ ਕਰ, ਰੁਪਿੰਦਰ ਨੂੰ ਪੁੱਛ ਕੇ ਆ ਭਲਾ ਵੀ ਚਲ ਗਏ ਕਿ ਨਹੀਂ। ਮੈਂ ਡੈਡੀ ਨੂੰ ਨਹੀਂ ਪੁੱਛਣਾ ਹੈਗਾ। ਮੈਨੂੰ ਲੱਗਦਾ ਇੱਥੇ ਕਿਤੇ ਕੰਮ ਹੀ ਗਏ ਹੋਣੇ ਆ। ਡੈਡੀ ਤੇ ਮੈਨੂੰ ਕਹਿੰਦੇ ਵੀ ਸ਼ਹਿਰ ਜਾਣਾ ਵਾ, ਤੇ ਇਕੱਲੇ ਕਿੱਦਾਂ ਚਲ ਗਏ?
ਰੁਪਿੰਦਰ ਦੀਦੀ, ਮੈਂ ਤੁਹਾਨੂੰ ਪੁੱਛਣਾ ਸੀ ਵੀ ਮੰਮੀ ਹੁਣੀ ਕਿੱਥੇ ਗਏ ਨੇ?
ਹਾਂਜੀ, ਆਜੋ। ਮੰਮੀ ਹੁਣੀ ਸ਼ਹਿਰ ਗਏ ਨੇ। ਕਿਉਂ?
ਇਹ ਪੁੱਛਣ ਦੇ ਸੀ, ਇਹਨਾਂ ਨੇ ਵੀ ਕਿਹਾ ਹੋਣਾ ਨਾ ਕਿਤੇ ਵੀ ਸਾਡੇ ਨਾਲ ਚੱਲਿਓ, ਤੇ ਦੇ ਹੀ ਕਹਿਣ ਵੀ ਮੈਨੂੰ ਕੱਪੜੇ ਦੇ ਦੇ, ਤੇ ਮੈਂ ਤੇ ਦੱਸਿਆ ਸੀ ਵੀ ਮੰਮੀ ਹੁਣੀ ਚੱਲ ਗਏ ਆ। ਕਹਿੰਦੇ ਨਹੀਂ, ਰੁਪਿੰਦਰ ਨੂੰ ਪਤਾ ਹੋਣਾ ਆ, ਉਹਨਾਂ ਨੂੰ ਪੁੱਛ ਕੇ ਆਇਓ।
ਉਹ ਭਾਬੀ ਜੀ, ਐਵੇਂ ਬਹੁਤੇ ਸਿਆਣੇ ਨਾ ਬਣਿਆ ਕਰੋ। ਹੁਣ ਜਿਹੜੇ ਕੰਮ ਕਰਨੇ ਆ ਉਹ ਸਿਆਣਿਆਂ ਨੇ ਘਰ ਦੇ ਵਿੱਚ ਕਰਨੇ ਆ। ਜੋਬਨ ਨੇ ਕੀ ਕਰਨਾ ਸੀ ਨਾਲ ਜਾ ਕੇ?
ਚਲੋ ਦੀਦੀ, ਉਹ ਤੇ ਇਹਨਾਂ ਦੀ ਆਪਣੀ ਗੱਲਬਾਤ ਆ ਨਾ, ਮੈਨੂੰ ਤੇ ਸਿਰਫ ਇਹਨਾਂ ਪੁੱਛਣ ਵਾਸਤੇ ਭੇਜਿਆ।
ਉਹ ਮੰਮੀ ਮੈਨੂੰ ਕਹਿ ਗਏ ਸੀ ਜਾਣ ਲੱਗੇ, ਆਖਣ ਦੇ ਸੀ ਕਿ ਉਹਨੂੰ ਜੋਬਨ ਨੂੰ ਕਹੀ ਵੀ ਹੁਣ ਇੱਥੇ ਘਰੇ ਰਵੇ, ਅਸੀਂ ਹੁਣ ਚੱਲ ਚੱਲੇ ਆ।
ਕੋਈ ਨਹੀਂ, ਮੈਂ ਫਿਰ ਦੱਸ ਦਿੰਨੀ ਇਹਨਾਂ ਨੂੰ, ਹੋਰ ਕੋਈ ਕੰਮ ਕਰ ਲੈਂਦੇ।
ਉਹਨੂੰ ਕਹਿ ਕੰਮ ਕੁਮ ਕਰ ਲਓ ਆਪਣਾ ਜਿਹੜਾ ਕਰਨ ਵਾਲਾ ਵਾ।
ਹਾਂਜੀ।
ਕੀ ਕਰਦੇ ਰਹਿੰਦੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਦੀ। ਵੀ ਤੁਸੀਂ ਆਪਣੇ ਕੰਮ ਨਾਲ ਮਤਲਬ ਰੱਖੋ। ਸ਼ਹਿਰ ਜਾਣ ਨੂੰ ਕਿੱਡੀ ਛੇਤੀ ਤਿਆਰ ਹੋ ਜਾਂਦੇ ਆ ਵੀ ਸ਼ਹਿਰ ਦਵਾ ਦਵ ਚੱਲ ਜਾਈਏ। ਹੁਣ ਜਿਹੜੇ ਕੰਮ ਕਰਨੇ ਤਾਂ ਹੁਣ ਉਹਨਾਂ ਨੇ ਹੀ ਕਰਨੇ ਆ ਨਾ, ਸਿਆਣੇ ਤਾਂ ਉਹੀ ਆ ਘਰ ਦੇ ਵਿੱਚ। ਇਹਨੂੰ ਹੁੰਦਾ ਵੀ ਬਸ ਅਸੀਂ ਨਾਲ ਚੱਲ ਜਾਈਏ ਤਾਂ ਕੁਛ ਨਾ ਕੁਛ ਸਾਨੂੰ ਵੀ ਨਾਲ ਮਿਲ ਜਾਵੇ।
ਕੀ ਆਂਦੀ ਰੁਪਿੰਦਰ?
ਕਹਿਣਾ ਕੀ ਆ, ਮੈਂ ਤੁਹਾਨੂੰ ਦੱਸਿਆ ਤੇ ਹੈਗਾ ਸੀ ਮੰਮੀ ਹੁਣੀ ਚਲੇ ਗਏ ਆ।
ਹਾਂ,
ਵਾਧੂ ਤਾਂ ਮੈਨੂੰ ਪੁੱਛਣ ਘਲਾਤਾ ਵਾ, ਉਹ ਕਿਹੜਾ ਸਿੱਧੇ ਮੂੰਹ ਕੋਂਦੀ ਕਿਸੇ ਨਾਲ।
ਕੀ ਆਂਦੀ?
ਕਹਿਣਾ ਤੁਹਾਨੂੰ ਪਤਾ ਹੀ ਆ ਕੀ ਆ, ਮੈਂ ਤੇ ਇੰਨਾ ਹੀ ਪੁੱਛਿਆ, ਮੈਂ ਕਿਹਾ ਵੀ ਇਹ ਪੁੱਛਣ ਦੇ ਸੀ ਵੀ ਮੰਮੀ ਹੁਣੀ ਚਲ ਗਏ ਨੇ ਜਾਂ ਕਿੱਦਾਂ, ਤੇ ਕਹਿੰਦੇ ਵੀ ਮੰਮੀ ਹੁਣੀ ਤੇ ਚਲ ਗਏ ਆ, ਹਰ ਕੰਮ 'ਚ ਕਹਿੰਦੇ ਤੁਸੀਂ ਨਾਲ ਨਾਲ ਹੀ ਰਹਿਣਾ ਹੁੰਦਾ ਹੈ।
ਤੇ ਕਹਿਣਾ ਸੀ ਤੇਰੇ ਕੰਮ ਹੀ ਕਰਨ ਦੇ, ਅਸੀਂ ਕਿਹੜਾ ਆਪਣੇ ਕਰਨ ਦੇ।
ਤੁਸੀਂ ਨਾ ਬਹੁਤਾ ਨਾਲ ਨਾਲ ਰਿਹਾ ਕਰੋ, ਜਦੋਂ ਉਹਨਾਂ ਸਾਨੂੰ ਠਾਕੇ ਤੇ ਨਹੀਂ ਖੜਿਆ, ਜਦੋਂ ਸਾਡਾ ਬਣਦਾ ਸੀ, ਤੇ ਹੁਣ ਅਸੀਂ ਨਾਲ ਜਾ ਕੇ ਉਹਦੀਆਂ ਚੀਜ਼ਾਂ ਬਣਾ ਕੇ ਕੀ ਕਰਨਾ ਵਾ?
ਉਹ ਚੱਲ ਕੋਈ ਨਹੀਂ, ਮੈਨੂੰ ਤਾਂ ਡੈਡੀ ਨੇ ਕਿਹਾ ਸੀਗਾ, ਡੈਡੀ ਦੀ ਤੇ ਗੱਲ ਮੈਨੂੰ ਮੰਨਣੀ ਪੈਣੀ ਮੈਨੂੰ।
ਉਹ ਤੇ ਗੱਲ ਤੁਹਾਡੀ ਠੀਕ ਆ, ਡੈਡੀ ਜੀ ਦੀ ਤੇ ਮੰਨਣੀ ਪੈਣੀ ਆ, ਉਹ ਤੇ ਸਾਥ ਦਿੰਦੇ ਹੀ ਆ, ਪਰ ਇਹ ਆ ਵੀ ਪਤਾ ਨਹੀਂ ਮੰਮੀ ਕਿਉਂ ਇਦਾਂ ਕਰਦੇ ਆ।
ਉਹ ਚੱਲ ਕੋਈ ਗੱਲ ਨਹੀਂ, ਕਰ ਲਓ ਤੁਸੀਂ ਵੀ ਕੰਮ ਕੋਈ ਆਪਣਾ, ਤੇ ਮੈਂ ਘੜੀ ਲੰਮੇ ਪੈ ਜਾ ਇੱਥੇ। ਹੈਂ।
ਠੀਕ।
ਮੈਨੂੰ ਪੱਕਾ ਪਤਾ ਇਹ ਮੰਮੀ ਨੇ ਕਿਹਾ ਹੋਣਾ ਕਿ ਇਹ ਜੋਬਨ ਨੂੰ ਨਾਲ ਖੜਨਾ। ਚੱਲ ਜੇ ਉਧਰ ਮੈਂ ਗਿਆ ਸੀਗਾ ਤਾਂ ਮੈਂ ਕੀ ਕਹਿ ਤਾ ਸੀ ਇਹਨਾਂ ਨੂੰ? ਮਰਜ਼ੀ ਇਹਨਾਂ ਦੀ ਭਰਾ, ਜੇ ਇਹਨਾਂ ਸਾਰੇ ਕੰਮ ਆਪ ਹੀ ਕਰਨੇ ਆ ਤੇ ਮੈਂ ਕੀ ਕਵਾਂ ਵਿੱਚ ਫਿਰ।
ਕੱਪੜੇ ਤੇ ਆ ਵੀ ਜੁੜੇ ਸੀ ਤੇ ਮੰਮੀ ਨੂੰ ਪਤਾ ਨਹੀਂ ਕਿਉਂ ਲੱਗਦਾ ਵਾ ਵੀ ਜੁੜੇ ਨਹੀਂ ਹੈਗੇ। ਆਪਣੀਆਂ ਹੀ ਸੁਣਾ ਸੁਣਾ ਕੇ ਚੱਲ ਜਾਂਦੇ ਆ। ਮੈਂ ਭਾਵੇਂ ਘਰ ਦੇ ਸਾਰੇ ਕੰਮ ਕਰਕੇ ਬੈਠੀ ਆ ਨਾ, ਪਰ ਫਿਰ ਵੀ ਆ ਕੇ ਇਹੀ ਕਹਿਣਾ ਵਾ ਵੀ ਕੀਤਾ ਕੀ ਆ। ਜਿੰਨਾ ਮਰਜ਼ੀ ਕੰਮ ਕਰ ਲਓ, ਪਰ ਮੰਮੀ ਨੇ ਕਦੀ ਨਹੀਂ ਕਿਹਾ ਵੀ ਚੱਲ ਚੰਗਾ ਕੀਤਾ ਵਾ, ਸਾਰੇ ਕੰਮ ਹੋ ਗਏ ਆ। ਹੁਣ ਘਰ ਦੇ ਵਿੱਚ ਵਿਆਹ ਹੋਵੇ ਤੇ ਸਾਨੂੰ ਕੋਈ ਪੁੱਛੇ ਵੀ ਨਾ, ਕਿੱਡੀ ਵੱਡੀ ਗੱਲ ਆ। ਹੁਣ ਮੰਮੀ ਹੁਣੀ ਜਾਂਦੇ ਆ ਸ਼ਾਪਿੰਗ ਕਰਨ, ਮਨ ਨੂੰ ਤੇ ਹੁੰਦਾ ਹੀ ਆ ਵੀ ਕਿੰਨਿਆਂ ਚਾਅ ਰੀਝਾਂ ਨਾਲ ਅਸੀਂ ਸਾਰੇ ਕੰਮ ਕਰਨੇ। ਪਰ ਚਲੋ ਕੋਈ ਨਹੀਂ, ਜਦੋਂ ਉਹਨਾਂ ਦਾ ਨਹੀਂ ਮਨ ਸਾਨੂੰ ਬੁਲਾਉਣ ਦਾ ਤੇ ਫਿਰ ਕੀ ਕਰਨਾ ਜ਼ਬਰਦਸਤੀ ਵੀ ਕੁਝ ਕਹਿ ਕੇ।
ਜੋਤ।
ਸਤਿ ਸ਼੍ਰੀ ਅਕਾਲ ਦੀਦੀ, ਆ ਜਾਓ।
ਸਤਿ ਸ਼੍ਰੀ ਅਕਾਲ, ਹੋਰ ਸੁਣਾ, ਠੀਕ ਠਾਕ?
ਹਾਂਜੀ, ਵਧੀਆ।
ਕੀ ਕਰਦੀ ਪਈ ਸੀ?
ਕੁਛ ਨਹੀਂ, ਮੈਂ ਵੀ ਘਰ ਦੇ ਕੰਮ ਮੁਕਾ ਕੇ ਬੈਠੀ ਸੀ।
ਅੱਛਾ ਅੱਛਾ, ਘਰ ਦੇ ਕੰਮ ਨਿਬੜੇ।
ਹਾਂਜੀ।
ਹੋਰ ਕਿੱਦਾਂ ਚੱਲਦੀਆਂ ਨਨਾਣ ਦੇ ਵਿਆਹ ਦੀਆਂ ਤਿਆਰੀਆਂ?
ਵਧੀਆ ਦੀਦੀ, ਠੀਕ ਠਾਕ ਚੱਲਣ ਡੀਆਂ।
ਵਧੀਆ ਚੱਲਦੀਆਂ।
ਹਾਂਜੀ।
ਚਲੋ ਠੀਕ। ਸੱਸ ਤੇਰੀ ਕਿੱਥੇ ਗਈ ਹੈ ਜੋਤ?
ਸੱਸ ਦੀਦੀ ਜੀ ਕੀ ਦੱਸਾਂ, ਬਾਜ਼ਾਰ ਹੀ ਗਏ ਆ ਰੁਪਿੰਦਰ ਦਾ ਹੀ ਸਮਾਨ ਸਮੂਨ ਲੈਣ।
ਹਾਂਜੀ। ਅੱਛਾ ਅੱਛਾ।
ਹਾਂਜੀ, ਤੇ ਤਿਆਰੀਆਂ ਤਿਉਰੀਆਂ ਕਰਨ ਵਿਆਹ ਦੀਆਂ।
ਚਲੋ, ਆ ਪਿਛਲੇ ਦਿਨ ਬੜਾ ਰੌਲਾ ਜਿਹਾ ਪਿਆ ਸੀ, ਕੀ ਗੱਲ ਸੀ?
ਰੌਲਾ ਕੀ ਪੈਣਾ ਦੀਦੀ, ਘਰ ਦੇ ਹਾਲਾਤ ਹੀ ਇਦਾਂ ਦੇ ਹੋ ਗਏ ਆ ਵੀ ਇੱਥੇ ਜੇ ਕਿਸੇ ਨੂੰ ਕੁਝ ਕਹੋ ਵੀ ਨਾ ਤਾਂ ਵੀ ਗੱਲਾਂ ਹੁੰਦੀਆਂ ਵਾ। ਪਿਛਲੇ ਦਿਨੀ ਹੁਣ ਮੰਮੀ ਹੁਣੀ ਆਏ ਸੀ ਤੇ ਘਰ ਦੇ ਵਿੱਚ ਪਹਿਲਾਂ ਹੀ ਨਿੱਕੀਆਂ ਮੋਟੀਆਂ ਗੱਲਾਂ ਚੱਲਣ ਡੀਆਂ ਸੀ।
ਹਾਂ।
ਹੁਣ ਉਹਨਾਂ ਵਿਚਾਰਿਆਂ ਨੂੰ ਕੀ ਪਤਾ ਵੀ ਸਾਡੇ ਘਰ ਕੀ ਚੱਲਣ ਡਿਆ ਵਾ। ਮੰਮੀ ਉਹਨਾਂ ਨੂੰ ਵੀ ਬੜਾ ਵੱਧ ਘੱਟ ਬੋਲੇ ਤੇ ਉਹ ਤੇ ਫਿਰ ਕਹਿੰਦੇ ਵੀ ਅਸੀਂ ਇੱਥੇ ਆਉਣਾ ਹੀ ਨਹੀਂ ਹੈਗਾ।
ਦੱਸ।
ਹੁਣ ਮਾਂ ਪਿਓ ਇੱਥੋਂ ਨਾਰਾਜ਼ ਹੋ ਕੇ ਚਲ ਜਾਣ ਤੇ ਮੇਰੇ ਦਿਲ ਤੇ ਕੀ ਬੀਤਦੀ ਹੋਊਗੀ।
ਮੇਰੀ ਗੱਲ ਸੁਣ ਬਾਊ, ਮੈਨੂੰ ਤਾਂ ਪਤਾ ਤੇਰੀ ਸੱਸ ਦਾ ਸੁਭਾਅ ਕਾਲਾ ਤੇ ਤੇਰੀ ਨਨਾਣ ਵੀ ਬੜੀ ਚਲਾਕ ਆ, ਪਰ ਤੂੰ ਮੇਰੀ ਗੱਲ ਸੁਣ ਮੇਰੇ ਬਾਊ, ਤੂੰ ਚੁੱਪ ਵੱਟ ਕੇ ਆ ਆਪਣਾ ਟਾਈਮ ਕੱਢ। ਤੇਰਾ ਸਹੁਰਾ ਵੀ ਬਹੁਤ ਚੰਗਾ ਵਾ ਤੇ ਜੋਬਨ ਦਾ ਸੁਭਾਅ ਵੀ ਬਹੁਤ ਚੰਗਾ ਵਾ। ਤੂੰ ਉਹਨਾਂ ਨੂੰ ਨਹੀਂ ਕੁਛ ਵੀ ਕਹਿਣਾ, ਤੂੰ ਆਪਣਾ ਟਾਈਮ ਕੱਢ ਆਰਾਮ ਦੇ ਨਾਲ।
ਦੀਦੀ, ਡੈਡ ਜੀ ਹੁਣੀ ਤੇ ਇਹ ਚੰਗੇ ਨੇ ਮੇਰੇ ਨਾਲ, ਤਾਂ ਹੀ ਤੇ ਮੈਂ ਟਾਈਮ ਕੱਢੀ ਜਾਂਦੀ ਆ। ਨਹੀਂ ਤੇ ਤੁਹਾਨੂੰ ਪਤਾ ਹੀ ਆ, ਹੁਣ ਜਿੱਦਾਂ ਮੰਮੀ ਹੁਣੀ ਗਏ ਆ, ਬਾਅਦ ਚ ਦੀਦੀ ਹੁਣੀ ਵੀ ਆਏ ਸੀ, ਮਾਸੀ ਦੀ ਕੁੜੀ ਹੁਣੀ, ਉਹਨਾਂ ਨੂੰ ਵੀ ਮੰਮੀ ਨੇ ਵਾਹਵਾ ਬੋਲਿਆ ਬੋਲਿਆ। ਤੇ ਜੇ ਉਹ ਮੇਰੇ ਭੈਣ ਭਰਾ ਇਦਾਂ ਰੁੱਸ ਕੇ ਚੱਲ ਜਾਣ ਮੇਰੇ ਨਾਲ ਤੇ ਘਰ 'ਚ ਕੋਈ ਜੀ ਨਾ ਚੰਗਾ ਹੋਵੇ ਤੇ ਟਾਈਮ ਕਿੱਦਾਂ ਨਿਕਲੂਗਾ?
ਚੱਲ ਕੋਈ ਨਹੀਂ ਬਾਊ, ਤੂੰ ਆਪਣਾ ਟਾਈਮ ਕੱਢ, ਕੋਈ ਗੱਲ ਨਹੀਂ ਆ। ਜਦੋਂ ਤੇਰੀ ਨਨਾਣ ਵੀ ਆਏਗੀ ਸਭ ਕੁਝ ਠੀਕ ਹੋ ਜਾਣਾ ਵਾ। ਤੂੰ ਆਪਣਾ ਟਾਈਮ ਕੱਢ ਆਰਾਮ ਨਾਲ।
ਹਾਂਜੀ।
ਚੰਗਾ ਜੋਤ, ਮੈਂ ਹੁਣ ਚੱਲਦੀ ਹਾਂ, ਹੈਂ।
ਦੀਦੀ, ਫੇਰਾ ਫੂਰਾ ਮਾਰਦੇ ਰਿਹਾ ਕਰੋ।
ਕੋਈ ਨਹੀਂ, ਕੋਈ ਨਹੀਂ, ਆਵਾਂ ਕਰਾਂਗੇ ਜ਼ਰੂਰ।
ਹਾਂ।
ਕੋਈ ਨਹੀਂ, ਤੂੰ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ, ਚੰਗਾ?
ਹਾਂਜੀ।
ਕੋਈ ਨਹੀਂ, ਮੈਂ ਆਵਾਂਗੀ ਜ਼ਰੂਰ ਫਿਰ, ਹੈਂ।
ਚਲੋ ਅਜੇ ਤੇ ਦੀਦੀ ਚੰਗੇ ਨੇ, ਬਥੇਰਾ ਆਸਰਾ ਇਹਨਾਂ ਦਾ ਕੋਲੋਂ, ਆਉਂਦੇ ਜਾਂਦੇ ਫੇਰਾ ਮਾਰ ਜਾਂਦੇ ਨੇ, ਮਨ ਹੋਰ ਦਾ ਹੋਰ ਹੋ ਜਾਂਦਾ। ਹੁਣ ਜਦੋਂ ਦੇ ਦੀਦੀ ਹੁਣੀ ਗਏ ਆ, ਉਹਨਾਂ ਵੀ ਨਹੀਂ ਮੇਰੇ ਨਾਲ ਫੋਨ ਤੇ ਗੱਲ ਕੀਤੀ ਤੇ ਮੰਮੀ ਹੁਣੀ ਵਿਚਾਰੇ ਤੇ ਉਦਾਂ ਹੀ ਨਾਰਾਜ਼ ਹੋ ਕੇ ਚਲ ਗਏ ਨੇ। ਮੈਂ ਆਪਣੇ ਦੁੱਖ ਸੁੱਖ ਕਿਹਦੇ ਨਾਲ ਫੋਲਾਂ?